ਪਤਾ ਲੱਗਿਆ ਜੀ ਤੁਹਾਡੇ ਪਿੰਡ ਦੇ ਅ, ਵੀਰ amritpal singh ਜਿਹੜੇ ਸੀਗੇ, ਉਹਨਾਂ ਨੇ ਅ, ਕਾਗਜ਼ ਭਰੇ ਖਡੂਰ ਸਾਹਿਬ ਲਈ ਜੀ ਆਜ਼ਾਦ ਤੌਰ ਤੇ।
ਅਸੀਂ ਤਾਂ ਆਪਦੇ ਮੂੰਹ ਤੇ ਸਾਡਾ ਚਪੇੜਾਂ ਮਾਰਨ ਨੂੰ ਜੀ ਕਰਦਾ, ਆਪਦੇ ਮੂੰਹ ਤੇ ਆਪ ਹੀ ਮਾਰ ਕੇ ਵੀ ਅਸੀਂ ਬੌਕਰ ਨੂੰ ਵੋਟਾਂ ਪਾਤੀਆਂ ਜੀ। ਆਮ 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 ਆਦਮੀ ਪਾਰਟੀ ਦਾ ਬਾਈ ਜੀ ਬੰਦਾ ਹੈ, ਸਾਡੇ ਸਾਰੇ ਪਿੰਡ ਨੂੰ ਦੁੱਖ ਹੈ, ਸਾਡਾ ਇਹ ਹੈ ਆਪਦਾ ਹੈ, ਪਰ ਇਹਨੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਅਜੇ ਤੱਕ ਵੀ ਕਿਹੜੀ ਮਜਬੂਰੀ ਕਾਰਨ ਇਹਨੇ ਕਾਗਜ਼ ਭਰ ਲਏ। ਜਾਂ ਤਾਂ ਇਹ ਬੰਦਾ ਲਾਈਵ ਹੋ ਕੇ ਆਪਦੀ ਦੱਸੇ ਵੀ ਮੈਂ ਕਿਸ ਦਬਾਅ 'ਚ ਆ ਕੇ ਕੀਤੀ ਹੈ, ਜਾਂ ਇਹ ਵਾਪਸ ਲਵੇ।
ਵਾਪਸ ਲੈ ਲਏ ਆ ਜੀ।
ਵਾਪਸ ਲੈ ਲਏ ਜੀ?
ਵਾਪਸ ਲੈ ਲਏ, ਵਿਡਰੋ ਕਰ ਲਏ ਆ, ਹਾਂਜੀ।
ਹਾਂਜੀ, ਫੇਰ ਚਲੋ ਫੇਰ ਵੀ ਠੀਕ ਹੈ ਜੀ ਸਾਡੇ, ਪਰ ਪਰ ਸਾਡਾ ਅੱਜ ਇੱਥੇ ਦਾਣਾ ਮੰਡੀ ਦੇ ਵਿੱਚ ਭਾਈ ਸਰਬਜੀਤ ਸਿੰਘ ਜੀ ਆਏ ਸੀ ਬਾਈ ਜੀ, ਸਾਡਾ ਸਾਰਾ ਪਿੰਡ ਰੋਂਦਾ ਹੀ ਸੀ ਇੱਕ ਹਿਸਾਬ ਦੇ ਨਾਲ ਤਾਂ।
ਤਾਂ ਉਹ ਕਹਿੰਦੇ ਵੀ ਕੁਝ ਪਿੰਡ ਦੇ ਨੌਜਵਾਨ ਤਾਂ ਇੱਥੋਂ ਤੱਕ ਆ ਗਿਆ ਸੀ ਮਸਲਾ ਵੀ ਉਹ ਕਹਿੰਦੇ ਜੀ ਅਸੀਂ ਬਾਈਕਾਟ ਕਰ ਦੇਣਾ ਹੈ ਵੀ ਪਿੰਡ ਦਾ, ਅ, ਸਮਾਜਿਕ ਤੌਰ ਤੇ ਅਸੀਂ ਬਾਈਕਾਟ ਕਰਾਂਗੇ ਇਸ ਬੰਦੇ ਦਾ।
ਵੀ ਸਾਡਾ ਐਂ ਨਾ ਹੋ ਜੇ, ਜਾਣੀ ਅੰਦਰੂਨੀ ਇਹ ਗੱਲਾਂ ਚੱਲ ਪਈਆਂ ਸੀ ਸਾਡੇ ਪਿੰਡ ਦੇ ਵਿੱਚ।
ਚੋਣ ਲੜਨ ਦਾ ਅਧਿਕਾਰ ਦਿੱਤਾ ਹੋਇਆ ਜੀ, ਚੋਣ ਲੜ ਸਕਦਾ ਬੰਦਾ, ਕਿਤੋਂ ਵੀ ਲੜ ਸਕਦਾ ਜੀ। ਤਾਂ ਇਹ ਚੀਜ਼, ਹਾਂਜੀ।
ਚੋਣ ਚੋਣ ਲੜਨ ਦਾ ਅਧਿਕਾਰ ਬਾਈ ਜੀ ਹੈ, ਫਿਰ ਜਾਂ ਤਾਂ ਅਸਤੀਫਾ ਦਿੰਦਾ ਇਹ ਪਹਿਲਾਂ ਆਮ ਆਦਮੀ ਪਾਰਟੀ ਚੋਂ, ਫੇਰ ਲੜਦਾ। ਇਹ ਤਾਂ ਆਮ ਆਦਮੀ ਪਾਰਟੀ ਨੇ ਚਾਲ ਖੇਡੀ ਸੀ, ਠੀਕ ਹੈ ਜੀ, ਵੀ ਵੋਟ ਖਰਾਬ ਕਰਨ ਦੀ, ਕਿਉਂਕਿ ਉਹ ਸੀਟ ਉੱਥੋਂ ਨਿਕਲਦੀ ਹੈ ਖਡੂਰ ਸਾਹਿਬ ਦੀ ਬਾਈ ਜੀ।
ਹੂੰ। ਰਣਜੀਤ ਅਨਮੋਲ ਤਾਂ ਕਹਿੰਦੇ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਜਿੱਤ ਪ੍ਰਾਪਤ ਹੋਣੀ ਹੈ ਜੀ ਇੱਥੇ।
ਮੈਂ ਕਹਿੰਦਾ ਬਾਈ ਆ ਤੁਸੀਂ ਰਿਕਾਰਡਿੰਗ ਰੱਖ ਲਓ ਇੱਥੇ, ਸਾਡੇ ਪਿੰਡ 'ਚੋਂ ਤਾਂ ਪੰਜਾਹ ਵੋਟਾਂ ਤੋਂ ਵੱਧ ਜੇ ਇਕਵੰਜਵੀਂ ਵੋਟ ਨਹੀਂ ਪੈਂਦੀ ਇਹਨੂੰ।
ਹੈਲੋ ਜੀ।
ਹਾਂਜੀ।
ਮੇਰੀ ਗੱਲ ਸਰਦਾਰ ਅਵਤਾਰ ਸਿੰਘ ਜੀ ਨਾਲ ਹੋ ਰਹੀ ਹੈ ਜੀ?
ਬਾਈ jagdeep thali ਦੀ ਆਵਾਜ਼ ਲੱਗਦੀ ਹੈ ਮੈਨੂੰ ਯਾਰ ਆਹ ਤਾਂ।
ਬਸ ਉਹੀ ਬੋਲ ਰਿਹਾ ਵੀਰੇ।
ਬਾਈ ਜੀ ਕੀ ਹਾਲ ਚਾਲ ਹੈ? ਹਾਂਜੀ ਬਾਈ ਅਵਤਾਰ ਸਿੰਘ ਬੋਲਦਾ।
ਚ- ਚੜ੍ਹਦੀ ਕਲਾ। ਪਤਾ ਲੱਗਿਆ ਜੀ ਤੁਹਾਡੇ ਪਿੰਡ ਦੇ ਅ, ਵੀਰ amritpal singh ਜਿਹੜੇ ਸੀਗੇ, ਉਹਨਾਂ ਨੇ ਅ, ਕਾਗਜ਼ ਭਰੇ ਖਡੂਰ ਸਾਹਿਬ ਲਈ ਜੀ ਆਜ਼ਾਦ ਤੌਰ ਤੇ।
ਹਾਂਜੀ ਹਾਂਜੀ ਭਰੇ ਆ ਜੀ।
ਉਹ ਤੁਹਾਡੇ ਪਿੰਡ ਦੀ ਹੈ ਜੀ ਉਹ?
ਹਾਂਜੀ, ਸਾਡੇ ਪਿੰਡ ਦੇ ਆ ਜੀ, ਆਪਣੇ ਨਾਲ ਹੀ ਰਹੇ ਨੇ ਪਹਿਲਾਂ ਉਹ ਬੰਦੇ।
ਅੱਛਾ ਜੀ।
ਹਾਂਜੀ।
ਤੇ ਕਿਵੇਂ ਆਮ ਆਦਮੀ ਪਾਰਟੀ ਤੋਂ ਉਹਨਾਂ ਨੇ ਅਸਤੀਫਾ ਦਿੱਤਾ? ਕਿਉਂਕਿ ਇਹ ਤੁਹਾਡੇ ਤੋਂ ਸਵਾਲ ਇਹ ਕਰ- ਇਸ ਲਈ ਕਰ ਰਿਹਾ ਬਾਈ ਜੀ ਕਿਉਂਕਿ ਉਹਨਾਂ ਦਾ ਇੱਕ ਤਾਂ ਨੰਬਰ ਨਹੀਂ ਲੱਗ ਰਿਹਾ ਹੁਣ।
ਅੱਛਾ ਜੀ।
ਤੇ ਉਹ ਜਾਂ ਤਾਂ ਉਹਨਾਂ ਨੇ ਬੰਦ ਕਰ ਲਿਆ ਜਾਂ ਫਿਰ ਉਹ ਮਿਲ ਨਹੀਂ ਰਿਹਾ ਜਿਹੜਾ ਨੰਬਰ ਆਪਾਂ ਨੂੰ ਮਿਲਿਆ ਏ।
ਨਹੀਂ ਬਾਈ ਜੀ, ਗੱਲ ਇਹ ਆ ਕੋਈ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ ਜੀ।
ਅੱਛਾ ਜੀ।
ਠੀਕ ਆ ਗੱਲ, ਪਹਿਲੀ ਮੇਰੀ ਪਰਸੋਂ ਗੱਲ ਵੀ ਹੋਈ ਸੀ ਭਾਈ ਸਾਹਿਬ ਭਾਈ amritpal singh ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੈਠੇ, ਉਹਨਾਂ ਦੇ ਪਿਤਾ ਜੀ ਨਾਲ।
ਠੀਕ ਹੈ ਜੀ।
ਕੱਲ੍ਹ ਉਹਨਾਂ ਦੇ ਨਾਲ ਇੱਕ ਚਮਕੌਰ ਸਿੰਘ ਹੈ ਜੋ ਪ੍ਰਚਾਰ ਕਰਦੇ, ਉਹਨਾਂ ਨਾਲ ਮੈਂ ਬੜੀ ਮੁਸ਼ਕਲ ਨਾਲ ਨੰਬਰ ਲੱਭ ਕੇ ਉਹਨਾਂ ਨਾਲ ਗੱਲ ਕਰੀ ਸੀਗੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਨਾਂ ਨੂੰ ਸਾਰੀ ਗੱਲ ਹੀ ਦੱਸੀ। ਅਸਲ ਬਾਈ ਸੱਚਾਈ ਇਹ, ਆਪਾਂ ਤਾਂ ਸੱਚੀ ਗੱਲ ਕਹਿ ਦੇਣੀ ਆ, ਆਪਾਂ ਤਾਂ ਕੌਮ ਲਈ ਯਾਰ ਕੁਛ ਵੀ ਹੋ ਜੇ।
ਠੀਕ ਹੈ ਜੀ।
ਅੱਜ ਵੀ ਚੈਨਲ ਇੱਥੋਂ ਇੰਟਰਵਿਊਆਂ ਲੈ ਕੇ ਗਏ ਆ ਬਾਈ ਜੀ।
ਅਸੀਂ ਤਾਂ ਆਪਦੇ ਮੂੰਹ ਤੇ ਸਾਡਾ ਚਪੇੜਾ ਮਾਰਨ ਨੂੰ ਜੀ ਕਰਦਾ, ਆਪਦੇ ਮੂੰਹ ਤੇ ਆਪ ਹੀ ਮਾਰ ਕੇ ਵੀ ਅਸੀਂ ਬੌਕਰ ਨੂੰ ਵੋਟਾਂ ਪਾਤੀਆਂ।
ਅੱਛਾ ਜੀ, ਉਹ ਕਿਉਂ ਭਾਜੀ?
ਜਿਹੜਾ ਜਿਹੜਾ ਬੰਦਾ ਇਹ ਅੰਮ੍ਰਿਤਪਾਲ ਸਾਡੇ ਪਿੰਡ ਦਾ ਹੈ ਜੀ, ਇਸ ਬੰਦੇ ਦੇ ਮਗਰ ਅਸੀਂ ਸੀਗੇ ਬਦਲਾਅ ਦੇ ਚੱਕਰ 'ਚ।
ਹਾਂਜੀ।
ਅਸੀਂ ਪਹਿਲਾਂ ਵੀ ਮਨਜੀਤ ਬਿਲਾਸਪੁਰ ਨੂੰ ਵੋਟਾਂ ਪਾਈਆਂ ਜੀ ਇਹਦੇ ਕਹੇ ਤੇ।
ਤੇ ਦੀਨਾ ਕਾਂਗੜ ਉਹੀ ਪਿੰਡ ਹੈ ਜੀ ਜਿੱਥੇ ਗੁਰੂ ਸਾਹਿਬ ਨੇ ਜ਼ਫਰਨਾਮਾ ਲਿਖਿਆ ਜੀ?
ਬਿਲਕੁਲ ਜੀ, ਉਹੀ ਹੈ ਜ਼ਫਰਨਾਮਾ ਲਿਖਿਆ ਜੀ, ਇੱਥੇ ਤਿੰਨ ਮਹੀਨੇ ਤੇਰਾਂ ਦਿਨ ਇੱਥੇ ਰਹੇ ਨੇ।
ਠੀਕ ਹੈ ਜੀ।
ਇਸ ਬੰਦੇ ਦੇ ਸਾਡੇ ਪਿੰਡ ਵਾਲੇ ਅੰਮ੍ਰਿਤਪਾਲ ਦੇ ਕਹਿਣ ਤੇ ਬਾਈ ਜੀ ਅਸੀਂ ਇਹਨੂੰ ਵੋਟਾਂ ਪਾਈਆਂ ਸੀ ਮਨਜੀਤ ਬਿਲਾਸਪੁਰ ਨੂੰ।
ਠੀਕ ਹੈ ਜੀ।
ਇਦੋਂ ਪਹਿਲੀ ਵਾਰ ਵੀ ਤੇ ਹੁਣ ਵੀ, ਇਸ ਇਸ ਵਾਰ ਜੋ ਪੰਜਾਬ ਸਰਕਾਰ ਬਣੀ ਹੈ ਉਦੋਂ ਵੀ।
ਅੱਛਾ, ਇਹ amritpal singh ਦੇ ਕਹਿਣ ਤੇ ਪਾਈਆਂ ਤੁਸੀਂ?
ਇਸ ਅੰਮ੍ਰਿਤਪਾਲ ਦੇ ਕਹਿਣ ਤੇ ਅਸੀਂ ਝਾੜੂ ਨੂੰ ਵੋਟਾਂ ਪਾਈਆਂ, ਇਹਨਾਂ ਦੇ ਨਾਲ ਸੀ।
ਠੀਕ ਹੈ ਜੀ।
ਆਹ ਹੁਣ ਥੋੜੇ ਦਿਨ ਹੀ ਪਹਿਲਾਂ, ਪੰਜ ਛੇ ਹੋ ਗਏ ਹਫ਼ਤਾ ਕੁ ਪਹਿਲਾਂ, ਕਰਮਜੀਤ ਅਨਮੋਲ ਇਹਨਾਂ ਦੇ ਘਰ ਆਇਆ ਸਾਡੇ ਪਿੰਡ ਦੀਨਾ ਸਾਹਿਬ।
ਠੀਕ ਹੈ ਜੀ।
ਠੀਕ ਹੈ ਜੀ। ਆਮ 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 ਆਦਮੀ ਪਾਰਟੀ ਦਾ ਬਾਈ ਜੀ ਬੰਦਾ ਹੈ, ਸਾਡੇ ਸਾਰੇ ਪਿੰਡ ਨੂੰ ਦੁੱਖ ਹੈ, ਸਾਡਾ ਇਹ ਹੈ ਆਪਦਾ ਹੈ, ਪਰ ਇਹਨੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਹਜੇ ਤੱਕ ਵੀ ਕਿਹੜੀ ਮਜਬੂਰੀ ਕਾਰਨ ਇਹਨੇ ਕਾਗਜ਼ ਭਰ ਲਏ।
ਠੀਕ ਹੈ ਜੀ।
ਠੀਕ ਹੈ ਜੀ। ਜਾਂ ਤਾਂ ਇਹ ਬੰਦਾ ਲਾਈਵ ਹੋ ਕੇ ਆਪਦੀ ਦੱਸੇ ਵੀ ਮੈਂ ਕਿਸ ਦਬਾਅ 'ਚ ਆ ਕੇ ਕੀਤੀ ਹੈ, ਜਾਂ ਇਹ ਵਾਪਸ ਲਵੇ।
ਵਾਪਸ ਲੈ ਲਏ ਆ ਜੀ।
ਵਾਪਸ ਲੈ ਲਏ ਜੀ।
ਵਾਪਸ ਲੈ ਲਏ, ਵਿਦਡਰੋ ਕਰ ਲਏ ਆ, ਹਾਂਜੀ।
ਹਾਂਜੀ, ਫੇਰ ਚਲੋ ਫੇਰ ਵੀ ਠੀਕ ਹੈ ਜੀ ਸਾਡੇ ਪਰ ਪਰ ਸਾਡਾ ਅੱਜ ਇੱਥੇ ਦਾਣਾ ਮੰਡੀ ਦੇ ਵਿੱਚ ਭਾਈ ਸਰਬਜੀਤ ਸਿੰਘ ਜੀ ਆਏ ਸੀ ਬਾਈ ਜੀ, ਸਾਡਾ ਸਾਰਾ ਪਿੰਡ ਰੋਂਦਾ ਹੀ ਸੀ ਇੱਕ ਹਿਸਾਬ ਦੇ ਨਾਲ ਤਾਂ।
ਅੱਛਾ ਜੀ, ਸਰਬਜੀਤ ਸਿੰਘ ਜੀ ਜਿਹੜੇ ਉਹ ਬੇਅੰਤ ਸਿੰਘ ਜੀ ਦੇ ਪੁੱਤਰ?
ਹਾਂਜੀ ਹਾਂਜੀ, ਉਹ ਉਹ ਖੜ੍ਹੇ ਆ, ਆਪਾਂ ਤਾਂ ਉਹਨਾਂ ਮਗਰ ਵੋਟਾਂ ਪਾ ਰਹੇ ਹਾਂ ਜੀ ਉਹਨਾਂ ਨੂੰ, ਸਾਡੇ ਜਿੰਨੇ ਵੀ ਬੰਦੇ ਸਾਡੇ ਪਿੰਡ ਦੇ ਬਸ ਇੱਥੋਂ।
ਅੱਛਾ ਜੀ।
ਹਾਂਜੀ, ਵੀਹ ਤੀਹ ਵੋਟਾਂ ਪੈਣਗੀਆਂ ਇੱਥੋਂ ਬੌਕਰ ਨੂੰ, ਇੱਥੋਂ ਕੋਈ ਨਹੀਂ ਵੋਟ ਪਾਉਂਦਾ ਜੀ।
ਨਹੀਂ ਵੀ ਤੁਹਾਨੂੰ ਤੁਸੀਂ ਗੱਲ ਕਿਉਂਕਿ ਸਾਹਮਣੇ ਇਹ ਆਈ ਸੀ ਉਦੋਂ ਚਮਕੌਰ ਸਿੰਘ ਹੋਰਾਂ ਨਾਲ ਵੀ ਮੈਂ ਮੁਲਾਕਾਤ ਕੀਤੀ ਆ, ਇੰਟਰਵਿਊ ਕਰ ਰਿਹਾ ਸੀਗਾ, ਤਾਂ ਉਹ ਕਹਿੰਦੇ ਵੀ ਕੁਝ ਪਿੰਡ ਦੇ ਨੌਜਵਾਨ ਤਾਂ ਇੱਥੋਂ ਤੱਕ ਆ ਗਿਆ ਸੀ ਮਸਲਾ ਵੀ ਉਹ ਕਹਿੰਦੇ ਜੀ ਅਸੀਂ ਬਾਈਕਾਟ ਕਰ ਦੇਣਾ ਹੈ ਵੀ ਪਿੰਡ ਦਾ, ਅ, ਸਮਾਜਿਕ ਤੌਰ ਤੇ ਅਸੀਂ ਬਾਈਕਾਟ ਕਰਾਂਗੇ ਇਸ ਬੰਦੇ ਦਾ। ਇਸ-
ਬਾਈ ਜੀ ਹਾਂ ਬਿਲਕੁਲ, ਇਹ ਗੱਲਾਂ ਪਿੰਡ ਦੇ ਵਿੱਚ ਦੇਖੋ, ਕੁਛ ਗੱਲਾਂ ਹੁੰਦੀਆਂ ਪਿੰਡ ਦੇ ਵਿੱਚ, ਅਗਲਾ ਸਾਹਮਣੇ ਨਹੀਂ ਗੱਲਾਂ ਕਰਦਾ ਹੁੰਦਾ ਨਾ ਚੈਨਲ ਤੇ ਵੀ ਸਾਡਾ ਐਂ ਨਾ ਹੋ ਜਾਏ, ਜਾਣੀ ਅੰਦਰੂਨੀ ਇਹ ਗੱਲਾਂ ਚੱਲ ਪਈਆਂ ਸੀ ਸਾਡੇ ਪਿੰਡ ਦੇ ਵਿੱਚ।
ਹਾਂਜੀ। ਨਹੀਂ ਉਹ ਤਾਂ ਮੈਂ ਸਾ ਕਹਿੰਦੇ ਜੀ ਵੀ ਸਾਰਿਆਂ ਨੂੰ ਚੋਣ ਲੜਨ ਦਾ ਅਧਿਕਾਰ ਦਿੱਤਾ ਹੋਇਆ ਜੀ, ਚੋਣ ਲੜ ਸਕਦਾ ਬੰਦਾ, ਕਿਤੋਂ ਵੀ ਲੜ ਸਕਦਾ ਜੀ। ਤਾਂ ਇਹ ਚੀਜ਼।
ਚੋਣ ਚੋਣ ਲੜਨ ਦਾ ਅਧਿਕਾਰ ਬਾਈ ਜੀ ਹੈ, ਫਿਰ ਜਾਂ ਤਾਂ ਅਸਤੀਫਾ ਦਿੰਦਾ ਇਹ ਪਹਿਲਾਂ ਆਮ ਆਦਮੀ ਪਾਰਟੀ ਚੋਂ,
ਹਾਂਜੀ। ਠੀਕ ਹੈ।
ਅਸਤੀਫਾ ਦਿੰਦਾ ਬਾਈ ਜੀ ਫੇਰ ਲੜਦਾ। ਇਹ ਤਾਂ ਆਮ ਆਦਮੀ ਪਾਰਟੀ ਨੇ ਚਾਲ ਖੇਡੀ ਸੀ, ਠੀਕ ਹੈ ਜੀ, ਵੀ ਵੋਟ ਖਰਾਬ ਕਰਨ ਦੀ, ਕਿਉਂਕਿ ਉਹ ਸੀਟ ਉੱਥੋਂ ਨਿਕਲਦੀ ਹੈ ਖਡੂਰ ਸਾਹਿਬ ਦੀ ਬਾਈ ਜੀ।
ਹੂੰ। ਹੂੰ ਹੂੰ ਹੂੰ।
ਹਾਂਜੀ, ਪਰ ਇਹ ਬਹੁਤ ਦੁੱਖ ਹੋਇਆ ਸਾਨੂੰ ਤਾਂ, ਸਾਡਾ ਸਾਰਾ ਪਿੰਡ ਦੁਖੀ ਹੈ ਬਾਈ ਜੀ ਇਸ ਗੱਲ ਤੇ, ਇਸ ਬੰਦੇ ਤੋਂ।
ਤਾਂ ਉਹ ਤੇ ਹੁਣ ਤੁਹਾਨੂੰ ਕੁਛ ਰਾਹਤ ਵੀ ਮਿਲੀ ਹੋਊਗੀ ਜਦੋਂ ਪਤਾ ਲੱਗਿਆ ਤੁਹਾਨੂੰ, ਜਦੋਂ ਮੈਂ ਹੁਣ ਤੁਹਾਨੂੰ ਦੱਸ ਰਿਹਾ ਜੀ ਵੀ ਵਿਡਰੋ ਕੀ।
ਮੈਨੂੰ ਮੈਨੂੰ ਤੁਹਾਡੇ ਤੋਂ ਕੋਲ ਪਤਾ ਲੱਗਿਆ ਜੀ, ਹੁਣ ਤੱਕ ਨਹੀਂ ਸੀ ਪਤਾ। ਪਰ ਜਿੰਨੀਆਂ ਕੁ ਇਹ ਇਹ ਦੇਖੋ, ਜਿਵੇਂ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਨਾ, ਕਲਾ ਵਰਤਦੀ ਹੈ, ਇਹ ਕਲਾ ਇਹ ਕਲਾ ਹੀ ਵਰਤ ਗਈ ਬਾਈ ਜੀ।
ਹਾਂਜੀ।
ਜਿਹੜੀਆਂ ਫਰੀਦਕੋਟ ਹਲਕੇ ਦੇ ਵਿੱਚੋਂ ਵੋਟਾਂ ਸੀਗੀਆਂ, ਚਾਰ ਕਾ ਝਾੜੂ ਨੂੰ ਸੀਗੀਆਂ, ਉਹ ਆਹ ਕਰਤੂਤ ਕਰਕੇ ਉਹ ਵੀ ਖਤਮ ਹੋ ਗਈਆਂ ਬਾਈ ਜੀ, ਇੱਥੋਂ ਵੀ, ਫਰੀਦਕੋਟ ਤੋਂ ਵੀ ਤੇ ਖਡੂਰ ਸਾਹਿਬ ਦੇ ਵਿੱਚੋਂ ਵੀ।
ਹਾਂਜੀ। ਨਹੀਂ, ਪਰ ਮੈਂ ਕਰਮਜੀਤ ਅਨਮੋਲ ਤਾਂ ਕਹਿੰਦੇ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਜਿੱਤ ਪ੍ਰਾਪਤ ਹੋਣੀ ਹੈ ਜੀ ਇੱਥੇ।
ਮੈਂ ਕਹਿੰਦਾ ਬਾਈ ਆ ਤੁਸੀਂ ਰਿਕਾਰਡਿੰਗ ਰੱਖ ਲਓ ਇੱਥੇ, ਸਾਡੇ ਪਿੰਡ ਚੋਂ ਤਾਂ ਪੰਜਾਹ ਵੋਟਾਂ ਤੋਂ ਵੱਧ ਜੇ ਇਕਵੰਜਵੀਂ ਵੋਟ ਨਹੀਂ ਪੈਂਦੀ ਇਹਨੂੰ।
ਅੱਛਾ ਜੀ।
ਸਾਡੇ ਪਿੰਡ ਚੋਂ ਤਾਂ ਦੀਨੇ ਚੋਂ ਤੇਈ ਸੌ ਵੋਟ ਚੋਂ।
ਅੱਛਾ, ਤੇਈ ਸੌ ਵੋਟ ਹੈ ਪਿੰਡ ਦੀ।
ਹਾਂਜੀ।
ਠੀਕ ਹੈ ਜੀ।
ਜੀ, ਮੈਂ ਹੁਣ ਸਰਪੰਚ ਮੇਰੇ ਕੋਲੇ ਬੈਠਾ ਸੀ, ਥੋੜ੍ਹਾ ਜਿਹਾ ਚਿਰ ਹੋਇਆ ਨਹੀਂ ਜੇ ਤੇ ਪਹਿਲਾਂ ਫੋਨ ਆ ਜਾਂਦਾ ਮੈਂ ਤੁਹਾਡੀ ਉਹਨਾਂ ਨਾਲ ਗੱਲ ਹੀ ਕਰਾ ਦਿੰਦਾ।
ਤੇ ਨਹੀਂ, ਤੁਸੀਂ ਜੀ ਅ, ਇਸ ਚੀਜ਼ ਨੂੰ ਕ- ਕਿਵੇਂ ਵੇਖਦੇ ਹੋ ਵੀ ਤੁਹਾਨੂੰ ਜਿਹੜੇ ਬੰਦੇ ਦੇ ਕਰਕੇ ਤੁਸੀਂ ਸਾਥ ਦਿੱਤਾ, ਅੱਜ ਉਹ ਬੰਦੇ ਨੇ ਤੁਹਾਡਾ ਸਾਥ ਨਹੀਂ ਦਿੱਤਾ, ਜਾਂ ਤੋਂ ਜਦੋਂ ਫਾਰਮ ਭਰੇ ਉਸ ਤੋਂ ਬਾਅਦ ਕੀ ਪਿੰਡ ਵਾਲਿਆਂ ਦੀ ਕੋਈ ਗੱਲਬਾਤ ਉਸ ਵੀਰ ਨਾਲ ਹੋਈ ਹੈ, amritpal singh ਹੋਰਾਂ ਦੇ ਨਾਲ?
ਬਾਈ ਜੀ, ਸਾਨੂੰ ਤਾਂ ਸਾਡਾ ਨਾ ਅਸਲ ਦੇ ਵਿੱਚ ਤਾਂ ਜਦੋਂ ਇਹ ਗੱਲ ਖਬਰ ਆਈ, ਸਾਡਾ ਸਾਰਾ ਪਿੰਡ ਹੀ ਬਾਈ ਜੀ ਸੁੰਗੜ ਗਿਆ ਵੀ ਇਹ ਬਣ ਕੀ ਗਿਆ।
ਅੱਛਾ ਜੀ। ਹੂੰ ਹੂੰ ਹੂੰ।
ਅੰਦਰੋਂ ਅੰਦਰੀ ਅੰਦਰੋਂ ਅੰਦਰੀ ਨਾ ਬਸ ਮੇਰੇ ਮੈਂ
ਨਹੀਂ, ਸਾਰਾ ਪਿੰਡ ਕਿਵੇਂ ਸੁੰਗੜ ਜੂਗਾ ਜੀ? ਕੁਝ ਪਿੰਡ ਦੇ ਵਿੱਚ ਅ, ਵੋਟ ਆਮ ਆਦਮੀ ਪਾਰਟੀ ਦੀ ਵੀ ਹੋਊਗੀ ਤੇ ਉਹ ਉਹਨਾਂ ਨੇ ਵੀ ਹੱਲਾਸ਼ੇਰੀ ਦਿੱਤੀ ਹੋਣੀ ਆ ਵੀ ਚੱਕੋ ਕੰਮ ਠੀਕ ਹੈ, ਵਧੀਆ।
ਨਹੀਂ ਜੀ, ਨਹੀਂ ਜੀ, ਨਹੀਂ ਜੀ, ਆਮ ਆਦਮੀ ਪਾਰਟੀ ਦੇ ਬੰਦੇ, ਮੈਂ ਮੈਂ ਖੁਦ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ ਜੀ। ਠੀਕ ਹੈ ਜੀ, ਹਾਂਜੀ।
ਅੱਛਾ ਜੀ। ਤੇ ਇਹ ਇਹ ਗੱਲ ਵੀ ਸਾਹਮਣੇ ਆਉਂਦੀ ਹੈ ਜੀ ਵੀ ਕਦੇ amritpal singh ਹੋਰਾਂ ਨੇ ਉਸ ਤਰ੍ਹਾਂ ਦੀ ਦਸਤਾਰ ਬੰਨੀ ਹੋਣੀ ਕਦੇ ਪਿੰਡ ਦੇ ਵਿੱਚ ਜੀ, ਜਿਵੇਂ ਦੀ ਹੁਣ ਬੰਨੀ ਹੋਈ ਸੀ?
ਤੇ ਨਹੀਂ ਨਹੀਂ, ਦਸਤਾਰ ਤਾਂ ਸ਼ਾਇਦ ਬੰਨੀ ਹੋਵੇ ਪਹਿਲਾਂ, ਕਿਉਂਕਿ ਅੰਮ੍ਰਿਤਧਾਰੀ ਆ ਉਹ, ਦਸਤਾਰ ਤਾਂ ਬੰਨ੍ਹਦੇ ਹੋਣੇ, ਗੋਲ ਬੰਨ੍ਹਦੇ ਸੀ ਪਹਿਲਾਂ, ਇਹ 'ਚ ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ, ਦਸਤਾਰ ਬੰਨ੍ਹਦੇ ਸੀ, ਉਹ ਕੋਈ ਗੱਲ ਨਹੀਂ ਹੈ ਸੀ।
ਹੂੰ।
ਹਾਂਜੀ।
ਤੇ ਚਲੋ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਠੀਕ ਆ ਬਾਈ ਜੀ, ਬਹੁਤ ਸ਼ੁਕਰੀਆ, ਤੁਹਾਡੇ ਨਾਲ ਗੱਲ ਹੋਈ ਬਾਈ ਜੀ।
ਸ਼ੁ- ਸ਼ੁਕਰੀਆ। ਓਕੇ ਜੀ।